ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਇੱਕ ਐਸੇ ਸਿੱਖ ਯੋਧੇ ਦੀ ਗਾਥਾ ਜਿਸ ਨੂੰ ਬਹੁਤ ਘੱਟ ਲੋਕ ਜਾਣਦੇ ਆ, ਬਹੁਤ ਘੱਟ ਲੋਕ, ਯਾਨੀ ਸਾਰੇ ਨਹੀਂ ਜਾਣਦੇ ਪਰ ਬਹੁਤ ਘੱਟ ਸਿੱਖ ਜਿਹੜੇ ਆ ਉਸ ਯੋਧੇ ਬਾਰੇ ਜਾਣਦੇ ਆ। ਤੇ ਉਸ ਯੋਧੇ ਨੂੰ ਕਹਿੰਦੇ ਨੇ ਬਾਬਾ ਨਿਧਾਨ ਸਿੰਘ ਪੰਜ ਹੱਥਾ। ਇਹ ਨਾਮ ਉਹਨਾਂ ਦਾ ਕਿਵੇਂ ਪਿਆ, ਆਜੋ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਜਾਣਾਂਗੇ ਤੇ ਪੂਰੀ ਵੀਡੀਓ ਐਂਡ ਤੱਕ ਸੁਣਿਓ ਜੇ, ਜ਼ਰੂਰੀ ਆ ਸੁਣਨੀ, ਤਾਂ ਹੀ ਸਾਨੂੰ ਜਿਹੜਾ ਆ ਸਾਡੇ ਐਸੇ ਯੋਧਿਆਂ ਜਰਨੈਲਾਂ ਦੇ ਜਿਹੜੇ ਨਾਮ ਆ ਜਾਂ ਉਹਨਾਂ ਦਾ ਇਤਿਹਾਸ ਆ ਉਹ ਸਾਨੂੰ ਪਤਾ ਲੱਗੂਗਾ ਜੇ ਐਸੀਆਂ ਵੀਡੀਓ ਅਸੀਂ ਦੇਖਾਂਗੇ। ਤੇ ਤੇ ਆਜੋ ਆਪਾਂ ਸਾਰੀ ਸੁਣਦੇ ਹਾਂ ਵੀਡੀਓ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਿੱਖ ਕੌਮ ਦੀ ਤਵਾਰੀਖ ਦਾ ਹਰ ਇੱਕ ਵਰਕਾ ਕਿਸੇ ਨਾ ਕਿਸੇ ਮਹਾਨ ਸੂਰਮੇ ਦੀ ਗਾਥਾ ਸੁਣਾਉਂਦਾ ਹੈ। ਇੰਨੇ ਸੂਰਮੇ, ਇੰਨੇ ਮਹਾਨ ਯੋਧੇ ਸ਼ਾਇਦ ਹੀ ਦੁਨੀਆ ਦੀ ਕਿਸੇ ਹੋਰ ਕੌਮ ਨੇ ਪੈਦਾ ਕੀਤੇ ਹੋਣੇ।
ਬਿਲਕੁਲ।
ਸੰਗਤ ਤੇ ਬੈਠੇ ਕਿਸੇ ਬੱਚੇ ਨੂੰ, ਈਵਨ ਪੂਰੀ ਸਮਝ ਵਾਲੇ ਕਿਸੇ ਨੌਜਵਾਨ ਨੂੰ ਵੀ ਜੇ ਕੁਝ ਸਿੱਖ ਸੂਰਮਿਆਂ ਦੇ ਨਾਮ ਗਿਣਾਉਣ ਲਈ ਕਹਿ ਦਿੱਤਾ ਜਾਵੇ ਤਾਂ ਕੋਈ ਵਿਰਲਾ ਹੀ ਹੋਊਗਾ ਜੋ ਅੱਠ ਦਸ ਤੋਂ ਵੱਧ ਨਾਮ ਗਿਣਾ ਸਕੇ।
ਕਿਸੇ ਨੇ ਵੀ ਨਹੀਂ।
ਸਿੱਖ ਇਤਿਹਾਸ ਦੇ ਇਹੋ ਜਿਹੇ ਅਣਗਿਣਤ ਸੂਰਮੇ ਹਨ ਜਿਨ੍ਹਾਂ ਦੇ ਨਾਮ ਸਾਡੀਆਂ ਅਣਗਹਿਲੀਆਂ ਕਰਕੇ ਸਮੇਂ ਦੀ ਰੇਤ ਵਿੱਚ ਕਿਤੇ ਗੁੰਮ ਹੋ ਕੇ ਰਹਿ ਗਏ।
ਬਿਲਕੁਲ।
ਇਹੋ
ਇਹਦੇ ਪਿੱਛੇ ਵੀ ਜਿਹੜੀ ਜ਼ਿੰਮੇਵਾਰੀ ਹੈ ਨਾ, ਜਿਹੜਾ ਇੰਨਾ ਇਤਿਹਾਸ ਸਾਨੂੰ ਨਹੀਂ ਪਤਾ, ਇਹਦੇ ਪਿੱਛੇ ਸਾਰੀ ਜਿਹੜੀ ਜ਼ਿੰਮੇਵਾਰੀ ਆ ਉਹ ਜਿਹੜੀਆਂ ਗੁਰੂ ਘਰ ਦੀਆਂ ਕਮੇਟੀਆਂ ਆ ਉਹਨਾਂ ਦੀ ਆ। ਉਹ ਕਿਵੇਂ ਆ ਉਹ ਆਪਾਂ ਵੀਡੀਓ ਦੇ ਐਂਡ ਵਿੱਚ ਗੱਲ ਕਰਾਂਗੇ। ਇਹ ਜ਼ਿੰਮੇਵਾਰ ਉਹ ਆ ਜਿਹੜਾ ਸਾਨੂੰ ਇੰਨਾ ਇਤਿਹਾਸ ਸਾਡਾ ਨਹੀਂ ਪਤਾ ਲੱਗਾ। ਐਂਡ ਤੇ ਗੱਲ ਕਰਦੇ ਆ, ਪਹਿਲਾਂ ਆਪਾਂ ਸਾਰੀ ਵੀਡੀਓ ਨੂੰ ਸੁਣੀਏ।
ਜਿਹਾ ਹੀ ਇੱਕ ਮਹਾਨ ਨਾਮ ਹੈ ਸਰਦਾਰ ਨਿਧਾਨ ਸਿੰਘ ਜੀ ਪੰਜ ਹੱਥਾਂ ਦਾ।
ਪੰਜ
ਪਿਛਲੇ ਵੀਡੀਓ ਦੇ ਕਮੈਂਟ ਵਿੱਚ ਬਹੁਤ ਸਾਰੇ ਵੀਰਾਂ ਭੈਣਾਂ ਨੇ ਕਮੈਂਟ ਕੀਤਾ ਕਿ ਜੀ ਨਿਧਾਨ ਸਿੰਘ ਪੰਜ ਹੱਥਾਂ ਤੇ ਵੀਡੀਓ ਬਣਾਓ, ਇਹਨਾਂ ਦਾ ਨਾਮ ਨਿਧਾਨ ਸਿੰਘ ਪੰਜ ਹੱਥਾ ਕਿਵੇਂ ਪਿਆ? ਤਾਂ ਲਓ ਜੀ, ਆਪ ਸਭ ਦਾ ਹੁਕਮ ਸਿਰ ਮੱਥੇ ਪ੍ਰਵਾਨ, ਸਰਦਾਰ ਨਿਧਾਨ ਸਿੰਘ ਜੀ ਪੰਜ ਹੱਥਾਂ ਤੇ ਵੀਡੀਓ ਹਾਜ਼ਰ ਹੈ। ਇਸ ਤੋਂ ਪਹਿਲਾਂ ਵੀ ਸਿੱਖ ਇਤਿਹਾਸ ਨਾਲ ਜੁੜੇ ਬਹੁਤ ਸਾਰੇ ਸ਼ਾਨਦਾਰ ਵੀਡੀਓਜ਼ ਇਸ ਚੈਨਲ ਤੇ ਅਪਲੋਡ ਹੋ ਚੁੱਕੇ ਹਨ। ਸਰਦਾਰ hari singh nalwa ਦੇ ਜੀਵਨ ਦੀ ਸਭ ਤੋਂ ਖਤਰਨਾਕ ਜੰਗ, ਸਰਦਾਰ hari singh nalwa ਨੂੰ ਕਿਸ ਤਰ੍ਹਾਂ ਧੋਖੇ ਨਾਲ ਸ਼ਹੀਦ ਕੀਤਾ ਗਿਆ, ਬਾਬਾ ਬੰਦਾ ਸਿੰਘ ਜੀ ਬਹਾਦਰ ਦਾ ਉਹ ਇਤਿਹਾਸ ਜੋ ਮੂਵੀ ਵਿੱਚ ਨਹੀਂ ਦਿਖਾਇਆ ਗਿਆ, maharaja ranjit singh ਤੋਂ ਬਾਅਦ ਸਿੱਖ ਰਾਜ ਦਾ ਅੰਤ ਕਿਵੇਂ ਹੋਇਆ, ਜਦੋਂ ਸਿੱਖਾਂ ਨੇ ਦਿੱਲੀ ਫਤਿਹ ਕਰਕੇ ਵਾਪਸ ਦੇ ਦਿੱਤੀ, ਹਾਥੀ ਤੇ ਬਰਛਾ ਮਾਰਨ ਦਾ ਕੰਪਲੀਟ ਸਾਇੰਟੀਫਿਕ ਐਨਾਲਾਈਸਿਸ ਤੇ ਭਾਈ ਬਚਿੱਤਰ ਸਿੰਘ ਜੀ ਦਾ ਸੰਪੂਰਨ ਜੀਵਨ।
ਬਿਲਕੁਲ, ਦੇਖੋ ਸਾਰੇ ਜਾ ਕੇ, success da rah YouTube channel ਹੈ। ਡਿਸਕ੍ਰਿਪਸ਼ਨ ਵਿੱਚ ਇਸ YouTube ਚੈਨਲ ਦਾ ਲਿੰਕ ਹੈ, ਉੱਥੋਂ ਜਾ ਕੇ ਤੁਸੀਂ ਸਿੱਧਾ ਚੈਨਲ ਤੇ ਜਾ ਕੇ ਤੇ ਵੀਡੀਓ ਸਾਰੀਆਂ ਦੇਖ ਸਕਦੇ ਜੀ।
ਤੇ ਆਓ ਹੁਣ ਵਾਪਸ ਆਉਣੇ ਹਾਂ ਆਪਣੇ ਟੌਪਿਕ ਤੇ। ਸਰਦਾਰ nidhan singh panj hatha ਦਾ ਪੂਰਾ ਜੀਵਨ ਖਾਲਸੇ ਦੇ ਹਲੀਮੀ ਰਾਜ ਦੇ ਪੱਖ ਵਿੱਚ ਖੰਡੇ ਕੜਕਾਉਂਦਿਆਂ ਹੀ ਬਤੀਤ ਹੋਇਆ ਸੀ। ਇਤਿਹਾਸ ਵਿੱਚ ਇਹੋ ਜਿਹੀਆਂ ਅਣਗਿਣਤ ਜੰਗਾਂ ਦਾ ਜ਼ਿਕਰ ਮਿਲਦਾ ਹੈ ਜੋ ਖਾਲਸੇ ਨੇ ਇਸ ਮਹਾਨ ਜਰਨੈਲ ਦੇ ਬਲਬੂਤੇ ਜਿੱਤੀਆਂ, ਤੇ ਉਹਨਾਂ ਦਾ ਸਰੀਰ ਵੀ ਇਸ ਇਤਿਹਾਸ ਦੀ ਗਵਾਹੀ ਭਰਦਾ ਸੀ। ਜੰਗਾਂ ਯੁੱਧਾਂ ਲੜਦਿਆਂ ਲੜਦਿਆਂ ਉਹਨਾਂ ਦੇ ਸਰੀਰ ਤੇ ਚਾਰ ਇੰਚ ਜਿੰਨੀ ਥਾਂ ਵੀ ਨਹੀਂ ਬਚੀ ਸੀ ਜਿੱਥੇ ਕੋਈ ਫੱਟ ਨਾ ਲੱਗਿਆ ਹੋਵੇ। ਇਸ ਤੋਂ ਇਲਾਵਾ ਸਰਦਾਰ nidhan singh ji panj hatha ਨੇ ਲੰਮੇ ਸਮੇਂ ਤੱਕ maharaja ranjit singh ਦੇ ਅੰਗ ਰੱਖਕ ਦੀ ਸੇਵਾ ਵੀ ਨਿਭਾਈ ਸੀ। maharaja ranjit singh ਜੀ ਜਦੋਂ ਵੀ ਕਿਸੇ ਵਿਦੇਸ਼ੀ ਹੁਕਮਰਾਨ ਨੂੰ ਮਿਲਣ ਜਾਂਦੇ ਤਾਂ ਸਰਦਾਰ nidhan singh ji panj hatha ਖਾਸ ਤੌਰ ਤੇ ਉਹਨਾਂ ਦੇ ਨਾਲ ਹੀ ਹੁੰਦੇ ਸਨ।
ਇਤਿਹਾਸ ਗਵਾਹ ਹੈ ਕਿ ਜਦੋਂ ਇੱਕ ਵਾਰ ਈਸਟ ਇੰਡੀਆ ਕੰਪਨੀ ਦਾ ਇੱਕ ਅਫਸਰ ਲਾਹੌਰ ਦਰਬਾਰ maharaja ranjit singh ਨੂੰ ਮਿਲਣ ਆਇਆ ਸੀ, ਤਾਂ ਨਿਧਾਨ ਸਿੰਘ ਵੱਲ ਵੇਖ ਕੇ ਉਸਨੇ ਮਹਾਰਾਜਾ ਨੂੰ ਸਵਾਲ ਕੀਤਾ ਸੀ ਕਿ ਤੁਹਾਡੇ ਇਸ ਬੰਦੇ ਵਿੱਚ ਇਹੋ ਜਿਹਾ ਕੀ ਖਾਸ ਹੈ, ਇਹਦੇ ਕਿਹੜਾ ਪੰਜ ਹੱਥ ਹਨ ਜੋ ਤੁਸੀਂ ਇਸ ਦਾ ਨਾਮ ਪੰਜ ਹੱਥਾ ਰੱਖਿਆ ਹੋਇਆ ਹੈ। ਉਸ ਅਫਸਰ ਨੇ ਇਹ ਗੱਲ ਸ਼ਾਇਦ ਇਸ ਲਈ ਕਹੀ ਕਿਉਂਕਿ ਵੇਖਣ ਨੂੰ ਸਰਦਾਰ ਨਿਧਾਨ ਸਿੰਘ ਬਸ ਦਰਮਿਆਨੀ ਕੱਦਕਾਠੀ ਵਾਲੇ ਸਧਾਰਨ ਮਨੁੱਖ ਹੀ ਲੱਗਦੇ ਸਨ। ਅੰਗਰੇਜ਼ ਅਫਸਰ ਦੀ ਗੱਲ ਸੁਣ ਕੇ maharaja ranjit singh ਨੇ ਜਵਾਬ ਦਿੱਤਾ ਕਿ ਜਨਾਬ, ਰੱਬ ਦਾ ਸ਼ੁਕਰ ਮਨਾਓ ਕਿ ਹਜੇ ਤੱਕ ਤੁਹਾਨੂੰ ਜੰਗੇ ਮੈਦਾਨ ਵਿੱਚ ਨਿਧਾਨ ਸਿੰਘ ਦੇ ਪੰਜੇ ਹੱਥ ਵੇਖਣ ਦਾ ਮੌਕਾ ਨਹੀਂ ਮਿਲਿਆ। ਜਿਨ੍ਹਾਂ ਇੱਕ ਵਾਰ ਜੰਗੇ ਮੈਦਾਨ ਵਿੱਚ ਨਿਧਾਨ ਸਿੰਘ ਦੇ ਪੰਜੇ ਹੱਥ ਚੱਲਦੇ ਵੇਖ ਲਏ ਹਨ, ਉਹ ਬਦਕਿਸਮਤ ਮੁੜ ਕੇ ਜ਼ਿੰਦਗੀ 'ਚ ਕੁਝ ਹੋਰ ਵੇਖਣ ਜੋਗੇ ਨਹੀਂ ਰਹੇ। ਤੇ ਆਓ ਹੁਣ ਉਸ ਸਵਾਲ ਵੱਲ ਵਧੀਏ ਜਿਹਦੇ ਜਵਾਬ ਦਾ ਤੁਸੀਂ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹੋ ਕਿ ਸਰਦਾਰ ਨਿਧਾਨ ਸਿੰਘ ਦੇ ਨਾਮ ਦੇ ਨਾਲ ਪੰਜ ਹੱਥਾ ਸ਼ਬਦ ਕਿਵੇਂ ਜੁੜਿਆ। ਇਹ ਜਾਣਨ ਲਈ ਆਓ ਆਪਾਂ ਆਪਣੀ ਸੁਰਤ ਨੂੰ ਅਠਾਰਾਂ ਸੌ ਤੇਈ 'ਚ ਲੜੀ ਗਈ ਨੌਸ਼ਹਿਰੇ ਦੀ ਜੰਗ 'ਚ ਲੈ ਚੱਲੀਏ, ਜਦੋਂ ਖਾਲਸਾ ਫੌਜਾਂ ਨੇ ਅਫਗਾਨੀਆਂ ਦੇ ਘਰ 'ਚ ਵੜ ਕੇ ਉਹਨਾਂ ਨੂੰ ਧੂੜ ਚਟਾਈ ਸੀ। ਕਈ ਦਿਨਾਂ ਤੱਕ ਚੱਲੀ ਇਸ ਖੂਨੀ ਜੰਗ ਵਿੱਚ maharaja ranjit singh ਜੀ ਆਪ ਖਾਲਸਾ ਫੌਜ ਦੀ ਅਗਵਾਈ ਕਰ ਰਹੇ ਸਨ ਤੇ ਸਰਦਾਰ ਨਿਧਾਨ ਸਿੰਘ ਜੀ ਅੰਗ ਰੱਖਕ ਦੇ ਰੂਪ ਵਿੱਚ ਉਹਨਾਂ ਦੇ ਨਾਲ ਸਨ। ਜੰਗੇ ਮੈਦਾਨ ਵਿੱਚ ਸ਼ੇਰੇ punjab maharaja ranjit singh ਆਪਣੀ ਸ਼ਮਸ਼ੀਰ ਨਾਲ ਗਾਜਰ ਮੂਲੀ ਵਾਂਗ ਅਫਗਾਨੀਆਂ ਦੇ ਟੋਟੇ ਕਰਦੇ ਹੋਏ ਅੱਗੇ ਵਧ ਰਹੇ ਸਨ। ਤੇ ਇੱਕ ਸਮਾਂ ਇਹੋ ਜਿਹਾ ਆਇਆ ਜਦੋਂ ਬਾਕੀ ਖਾਲਸਾ ਫੌਜ ਥੋੜ੍ਹੀ ਪਿੱਛੇ ਰਹਿ ਗਈ ਤੇ ਉਹ ਆਪਣੇ ਸਾਥੀਆਂ ਨਾਲੋਂ ਥੋੜ੍ਹਾ ਜਿਹਾ ਅੱਡ ਹੋ ਗਏ। ਅਫਗਾਨੀ ਫੌਜ ਦੇ ਆਗੂ ਨੇ ਤੁਰੰਤ ਮੌਕਾ ਵੇਖ ਕੇ ਜੁਗਤ ਬਣਾਈ ਤੇ ਆਪਣੇ ਸਭ ਤੋਂ ਚੋਟੀ ਦੇ ਪੰਜ ਤਲਵਾਰਬਾਜ਼ maharaja ranjit singh ਨੂੰ ਖਤਮ ਕਰਨ ਲਈ ਭੇਜ ਦਿੱਤੇ। ਉਹਨਾਂ ਪੰਜੇ ਅਫਗਾਨ ਲੜਾਕਿਆਂ ਨੇ ਇਕੱਠੇ ਹੀ maharaja ranjit singh ਤੇ ਹਮਲਾ ਕਰ ਦਿੱਤਾ। ਹਾਲਾਂਕਿ maharaja ranjit singh ਵੀ ਬੜੇ ਤਗੜੇ ਯੋਧੇ ਸਨ, ਪਰ ਉਸ ਸਮੇਂ ਤੱਕ ਉਹ ਸਵੇਰ ਤੋਂ ਜੰਗ ਵਿੱਚ ਲੜਦੇ ਲੜਦੇ ਥੱਕ ਕੇ ਚੂਰ ਹੋ ਚੁੱਕੇ ਸਨ। ਉੱਪਰੋਂ ਇੱਕ ਦੇ ਮੁਕਾਬਲੇ ਦੁਸ਼ਮਣ ਫੌਜ ਦੇ ਸਭ ਤੋਂ ਚੋਟੀ ਦੇ ਪੰਜ ਤਲਵਾਰਬਾਜ਼। ਮਹਾਰਾਜਾ ਨੂੰ ਹੁਣ ਇਹਨਾਂ ਨਾਲ ਮੁਕਾਬਲਾ ਕਰਨ 'ਚ ਔਖਿਆਈ ਮਹਿਸੂਸ ਹੋ ਰਹੀ ਸੀ। ਇੱਕ ਅਫਗਾਨ ਲੜਾਕੇ ਨੇ ਘੋੜੇ ਦੀ ਪਿਛਲੀ ਲੱਤ ਤੇ ਵਾਰ ਕੀਤਾ। ਪੀੜ ਨਾਲ ਤੜਫਦੇ ਘੋੜੇ ਨੇ ਜ਼ੋਰ ਦੀ ਝਟਕਾ ਮਾਰਿਆ ਤੇ ਮਹਾਰਾਜਾ ਨੂੰ ਜ਼ਮੀਨ ਤੇ ਸੁੱਟ ਦਿੱਤਾ। ਤੇਜ਼ ਰਫ਼ਤਾਰ ਘੋੜੇ ਤੋਂ ਥੱਲੇ ਡਿੱਗਣ ਨਾਲ ਮਹਾਰਾਜਾ ਦੇ ਕਈ ਥਾਂ ਤੇ ਸੱਟਾਂ ਵੱਜੀਆਂ ਤੇ ਲਹੂ ਵਗਣਾ ਸ਼ੁਰੂ ਹੋ ਗਿਆ। ਇੱਕ ਅਫਗਾਨ ਲੜਾਕੇ ਦੇ ਜ਼ੋਰਦਾਰ ਵਾਰ ਨੂੰ ਰੋਕਣ ਲਈ ਮਹਾਰਾਜਾ ਨੇ ਆਪਣੀ ਢਾਲ ਅੱਗੇ ਕੀਤੀ। ਵਾਰ ਇੰਨਾ ਜ਼ੋਰਦਾਰ ਸੀ ਕਿ ਢਾਲ ਨਾਲ ਵਾਰ ਤਾਂ ਰੁਕ ਗਿਆ, ਪਰ ਝਟਕੇ ਨਾਲ ਢਾਲ ਹੱਥੋਂ ਛੁੱਟ ਕੇ ਥੱਲੇ ਡਿੱਗ ਗਈ। ਪੰਜੇ ਲੜਾਕੇ ਘੇਰਾ ਬਣਾ ਕੇ ਮਹਾਰਾਜੇ ਤੇ ਤੜਾ ਤੜ ਵਾਰ ਕਰ ਰਹੇ ਸਨ, ਕਿਉਂਕਿ ਉਸ ਸਮੇਂ ਜੰਗਾਂ ਆਗੂਆਂ ਤੇ ਜਰਨੈਲਾਂ ਦੇ ਸਿਰ ਤੇ ਹੀ ਲੜੀਆਂ ਜਾਂਦੀਆਂ ਸਨ। ਇੰਜ ਲੱਗ ਰਿਹਾ ਸੀ ਕਿ ਹੁਣ ਕਿਸੇ ਵੀ ਪਲ ਕੋਈ ਵੀ ਇੱਕ ਵਾਰ ਇਸ ਜ਼ਖਮੀ ਸ਼ੇਰ ਦੀ ਜੀਵਨ ਲੀਲਾ ਦਾ ਅੰਤ ਕਰ ਦੇਊਗਾ ਤੇ ਇਸ ਜੰਗ 'ਚ ਹਾਰ ਦੇ ਨਾਲ-ਨਾਲ ਏਸ਼ੀਆ ਦੇ ਸਭ ਤੋਂ ਵੱਡੇ ਤੇ ਸ਼ਕਤੀਸ਼ਾਲੀ ਖਾਲਸਾ ਰਾਜ ਦਾ ਅੰਤ ਹੋ ਜਾਊਗਾ। ਪਰ ਉਸੇ ਸਮੇਂ ਦੁਸ਼ਮਣ ਫੌਜ ਨੂੰ ਚੀਰਦੇ ਹੋਏ ਨਿਧਾਨ ਸਿੰਘ ਉੱਥੇ ਪਹੁੰਚ ਗਏ। ਮਹਾਰਾਜਾ ਦੇ ਸਾਹਮਣੇ ਕੰਧ ਬਣ ਕੇ ਉਹਨਾਂ ਨੇ ਅਫਗਾਨੀਆਂ ਨਾਲ ਆਡਾ ਲਾ ਲਿਆ। ਹੁਣ ਪੱਲੜਾ ਖਾਲਸੇ ਦਾ ਭਾਰੀ ਹੋ ਗਿਆ ਸੀ।
ਨਿਧਾਨ ਸਿੰਘ ਜੀ ਇੰਨੀ ਤੇਜ਼ੀ ਨਾਲ ਸ਼ਮਸ਼ੀਰ ਚਲਾ ਰਹੇ ਸਨ ਕਿ ਉਹਨਾਂ ਪੰਜਾਂ ਤੋਂ ਵੀ ਮੁਕਾਬਲਾ ਕਰਨਾ ਔਖਾ ਹੋ ਰਿਹਾ ਸੀ। ਤੇ ਅਗਲੇ ਕੁਝ ਕੁ ਮਿੰਟਾਂ 'ਚ ਹੀ ਨਿਧਾਨ ਸਿੰਘ ਨੇ ਇੱਕ ਇੱਕ ਕਰਕੇ ਉਹਨਾਂ ਪੰਜੇ ਅਫਗਾਨੀ ਲੜਾਕਿਆਂ ਨੂੰ ਗੱਡੀ ਚੜ੍ਹਾ ਦਿੱਤਾ ਤੇ ਸੋਧਣ ਤੋਂ ਬਾਅਦ ਉਹਨਾਂ ਪੰਜਾਂ ਦੀਆਂ ਤਲਵਾਰਾਂ ਇਕੱਠੀਆਂ ਕਰਕੇ maharaja ranjit singh ਦੇ ਚਰਨਾਂ ਵਿੱਚ ਭੇਟਾ ਕਰ ਦਿੱਤੀਆਂ। maharaja ranjit singh nidhan singh ਦੀ ਇਸ ਬਹਾਦਰੀ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ। ਉਹਨਾਂ ਨਿਧਾਨ ਸਿੰਘ ਨੂੰ ਗਲਵੱਕੜੀ ਵਿੱਚ ਲੈ ਲਿਆ ਤੇ ਚੋਟੀ ਦੇ ਪੰਜ ਤਲਵਾਰਬਾਜ਼ਾਂ ਨੂੰ ਸੋਧਣ ਕਾਰਨ ਮਹਾਰਾਜਾ ਨੇ ਕਿਹਾ ਕਿ ਇਹ ਤਾਂ ਮੇਰਾ ਪੰਜ ਹੱਥਾ ਸਰਦਾਰ ਹੈ। ਤੇ ਉਸ ਦਿਨ ਤੋਂ ਇਹ ਸੂਰਮਾ ਨਿਧਾਨ ਸਿੰਘ ਪੰਜ ਹੱਥਾ ਦੇ ਨਾਮ ਨਾਲ ਜਾਣਿਆ ਜਾਣ ਲੱਗ ਪਿਆ। ਈਵਨ ਉਸ ਦਿਨ ਤੋਂ ਸਾਨੂੰ ਲਾਹੌਰ ਦਰਬਾਰ ਦੇ ਸਰਕਾਰੀ ਕਾਗਜ਼ਾਂ 'ਚ ਵੀ ਉਹਨਾਂ ਦਾ ਨਾਮ ਨਿਧਾਨ ਸਿੰਘ ਪੰਜ ਹੱਥਾ ਹੀ ਲਿਖਿਆ ਮਿਲਦਾ ਹੈ। ਸੋ ਇਹ ਸੀ ਇਤਿਹਾਸ ਖਾਲਸਾ ਰਾਜ ਦੇ ਚੜ੍ਹਦੀ ਕਲਾ ਵਾਲੇ ਜਰਨੈਲ ਸਰਦਾਰ ਨਿਧਾਨ ਸਿੰਘ ਜੀ ਪੰਜ ਹੱਥਾ ਦਾ। ਮੈਨੂੰ ਵਿਸ਼ਵਾਸ ਹੈ ਵੀਡੀਓ ਨੂੰ ਲਾਈਕ ਤਾਂ ਤੁਸੀਂ ਕਰ ਹੀ ਦਿੱਤਾ ਹੋਣਾ। ਆਓ ਆਪਾਂ ਸਾਰੇ ਰਲ ਮਿਲ ਕੇ ਬਾਬੇ ਨਾਨਕ ਦੇ ਘਰ ਦਾ ਪ੍ਰਚਾਰ ਕਰੀਏ ਤੇ ਪੁੰਨ ਖੱਟੀਏ। ਇਸ ਵੀਡੀਓ ਨੂੰ ਵੱਧ ਤੋਂ ਵੱਧ ਜਿੰਨਾ ਹੋ ਸਕੇ ਆਪਣੇ WhatsApp group ਵਿੱਚ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਸਾਡੀ ਨਵੀਂ ਪੀੜ੍ਹੀ ਆਪਣੇ ਧਰਮ ਦੇ ਮਾਣਯੋਗ ਇਤਿਹਾਸ ਨੂੰ ਜਾਣ ਸਕੇ। ਤੇ ਜਾਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਸੀ ਉਹ ਜਰਨੈਲ ਬਾਬਾ ਨਿਧਾਨ ਸਿੰਘ ਪੰਜ ਹੱਥਾ, ਜਿਨ੍ਹਾਂ ਦਾ ਨਾਮ ਪੰਜ ਹੱਥਾ ਕਿਵੇਂ ਪਿਆ ਉਹ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਲਿਆ ਆ। ਜੇ ਸਾਨੂੰ ਇਹਨਾਂ ਯੋਧਿਆਂ ਬਾਰੇ ਨਹੀਂ ਪਤਾ ਤਾਂ ਮੈਂ ਕਿਹਾ ਸੀ ਕਿ ਇਹਨਾਂ ਦੇ ਜ਼ਿੰਮੇਵਾਰ ਜਿਹੜੇ ਆ ਉਹ ਗੁਰੂ ਘਰਾਂ ਦੀਆਂ ਕਮੇਟੀਆਂ ਆ। ਅਸੀਂ ਹਰੇਕ ਪਿੰਡ ਦੇ ਵਿੱਚ ਦੋ ਦੋ ਤਿੰਨ ਤਿੰਨ ਗੁਰਦੁਆਰੇ ਤਾਂ ਬਣਾ ਲਏ ਆ, ਪਰ ਇੱਕ ਵੀ ਜਿਹੜੀ ਆ ਲਾਇਬ੍ਰੇਰੀ ਅਸੀਂ ਸਾਂਝੇ ਤੌਰ ਤੇ ਨਹੀਂ ਬਣਾ ਸਕੇ। ਗੁਰਦੁਆਰੇ ਅਸੀਂ ਲੱਖਾਂ ਕਰੋੜਾਂ ਰੁਪਈਆਂ ਦੇ ਬਣਾ ਲਏ ਆ, ਪਰ ਲਾਇਬ੍ਰੇਰੀਆਂ ਵਿੱਚ ਨਹੀਂ ਹੈਗੀਆਂ ਜਿੱਥੇ ਜਾ ਕੇ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਜਾ ਕੇ ਪੜ੍ਹੇ, ਸਾਡੇ ਇਤਿਹਾਸ ਨੂੰ, ਸਾਡੇ ਇਹਨਾਂ ਸੂਰ ਸੂਰਬੀਰ ਯੋਧਿਆਂ ਬਾਰੇ ਜਾਣੇ, ਪਰ ਅਸੀਂ ਇੰਨਾ ਉਪਰਾਲਾ ਨਹੀਂ ਕਰ ਸਕੇ। ਕਿਸੇ ਵੀ ਗੁਰੂ ਘਰ ਦੇ ਵਿੱਚ ਜਿਹੜੀ ਲਾਇਬ੍ਰੇਰੀ ਆ ਉਹ ਨਹੀਂ ਹੈਗੀ। ਜ਼ਰੂਰ ਹੋਣੀ ਚਾਹੀਦੀ ਆ। ਉਪਰਾਲੇ ਕਰੀਏ, ਸਾਰੇ ਜਾਣੇ ਰਲ ਕੇ ਹੀਲੇ ਕਰੀਏ ਕਿ ਹਰੇਕ ਗੁਰਦੁਆਰੇ ਵਿੱਚ ਨਹੀਂ ਤਾਂ ਬਲਕਿ ਪਿੰਡ ਦੇ ਵਿੱਚ ਇੱਕ ਸਾਂਝੇ ਤੌਰ ਦੇ ਉੱਤੇ ਵੱਡੀ ਲਾਇਬ੍ਰੇਰੀ ਬਣਾ ਕੇ ਜਿਹਦੇ ਵਿੱਚ ਅਸੀਂ ਆਪਣਾ ਸਿੱਖ ਇਤਿਹਾਸ ਦਾ ਜ਼ਰੂਰੀ ਹੈ, ਸਾਰੀਆਂ ਕਿਤਾਬਾਂ ਸਿੱਖ ਇਤਿਹਾਸ ਦੀਆਂ ਉੱਥੇ ਪਈਆਂ ਹੋਣ, ਨਾਲ ਦੂਜੇ ਧਰਮਾਂ ਦੀਆਂ ਜਿਹੜੀਆਂ ਕਿਤਾਬਾਂ ਆ ਉਹ ਵੀ ਉੱਥੇ ਪਈਆਂ ਹੋਣ, ਤਾਂ ਕਿ ਅਸੀਂ ਹਰੇਕ ਧਰਮ ਨੂੰ, ਹਰੇਕ ਕਿਤਾਬ ਨੂੰ ਪੜ੍ਹ ਕੇ ਤੇ ਜਾਣ ਸਕੀਏ ਕਿ ਇਸ ਦੁਨੀਆ ਦੇ ਵਿੱਚ ਕੈਸੇ ਕੈਸੇ ਯੋਧੇ ਸੂਰਬੀਰ ਪੈਦਾ ਹੋਏ ਆ। ਸਾਨੂੰ ਤੇ ਆਪਣਿਆਂ ਦਾ ਨਹੀਂ ਪਤਾ ਤੇ ਅਸੀਂ ਗੈਰਾਂ ਦਿਆਂ ਨੂੰ ਕੀ ਪੜ੍ਹਾਂਗੇ। ਪਰ ਦੇਖੋ, ਰਾਵਣ ਦੇ ਦਸ ਸਿਰ ਸੀ, ਇਹ ਤਾਂ ਸਾਰੀ ਦੁਨੀਆ ਨੂੰ ਪਤਾ ਹੈ, ਪਰ ਬਾਬਾ ਨਿਧਾਨ ਸਿੰਘ ਪੰਜ ਹੱਥਾ ਵੀ ਹੈਗਾ, ਇਹਦੇ ਬਾਰੇ ਕਿਸੇ ਨੂੰ ਨਹੀਂ ਪਤਾ। ਇੱਦਾਂ ਦੀ ਆਪਾਂ ਇੱਕ ਵੀਡੀਓ ਹੋਰ ਲੈ ਕੇ ਆਵਾਂਗੇ ਤੇ ਨਾਲ ਜੁੜੇ ਰਹੋ, ਕਮੈਂਟ ਕਰਕੇ ਆਪਣਾ ਓਪੀਨੀਅਨ ਜ਼ਰੂਰ ਦਿਓ ਜੇ। ਮਿਲਦੇ ਆ ਇੱਕ ਹੋਰ ਵੀਡੀਓ ਨਾਲ, ਉਦੋਂ ਤੱਕ ਲਈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।